ਫਿਰੋਜਪੁਰ ਦੀ ਜੀਰਾ ਰੋਡ ਤੇ ਟਰਾਲੇ ਅਤੇ ਕਾਰ ਵਿਚਾਲੇ ਭਿਆਨਕ ਸੜਕ ਹਾਦਸਾ, ਦੋ ਕਾਰ ਸਵਾਰ ਚਾਚਾ ਭਤੀਜਾ ਦੀ ਮੌਤ, ਕਾਰ ਦੇ ਉੱਡੇ ਪਰਖੱਚੇ। ਤਰਨਤਾਰਨ ਵਿਖੇ ਧਾਰਮਿਕ ਸਥਲ ਤੇ ਜਾ ਰਹੇ ਸਨ ਕਾਰ ਸਵਾਰ, ਵਾਪਰਿਆ ਹਾਦਸਾ, ਘਰਾਂ ਵਿੱਚ ਵਿਛੇ ਸੱਥਰ। ਫਿਰੋਜ਼ਪੁਰ ਦੀ ਜੀਰਾ ਰੋਡ ਤੇ ਸਥਿਤ ਪਿੰਡ ਵਲੂਰ ਨੇੜੇ ਅੱਜ ਸਵੇਰੇ ਉਸ ਸਮੇਂ ਦਰਦਨਾਕ ਸੜਕ ਹਾਦਸਾ ਹੋ ਗਿਆ, ਜਦੋਂ ਟਰਾਲੇ ਦੀ ਟੱਕਰ ਕਾਰਨ ਦੋ ਕਾਰ ਸਵਾਰ ਵਿਅਕਤੀਆਂ ਦੀ ਮੌਤ ਹੋ ਗਈ। ਟੱਕਰ ਦੌਰਾਨ ਕਾਰ ਦੇ ਪਰਖੱਚੇ ਉੱਡ ਗਏ, ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ, ਜਿਸ ਕਾਰਨ ਅਗਲੀ ਸੀਟ ਤੇ ਬੈਠੇ ਦੋਨਾਂ ਕਾਰ ਸਵਾਰਾਂ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਰਾਹਗੀਰਾਂ ਦੀ ਮਦਦ ਨਾਲ ਦੋਨਾਂ ਵਿਅਕਤੀਆਂ ਦੀਆਂ ਲਾਸ਼ਾਂ ਨੂੰ ਪੁਲਿਸ ਦੀ ਮੌਜੂਦਗੀ ਵਿੱਚ ਬਾਹਰ ਕੱਢਿਆ ਅਤੇ ਸਿਵਲ ਹਸਪਤਾਲ ਫਿਰੋਜ਼ਪੁਰ ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਥਾਣਾ ਕੁਲਗੜ੍ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜਦਕਿ ਟਰਾਲਾ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਦੋਨੋਂ ਮ੍ਰਿਤਕ ਫਰੀਦਕੋਟ ਦੇ ਪਿੰਡ ਗੋਲੇਵਾਲਾ ਦੇ ਲਾਗੇ ਰਹਿਣ ਵਾਲੇ ਦੱਸੇ ਜਾ ਰਹੇ ਹਨ ਅਤੇ ਰਿਸ਼ਤੇ ਵਿੱਚ ਚਾਚਾ ਭਤੀਜਾ ਲੱਗਦੇ ਹਨ। ਪਰਿਵਾਰ ਵਾਲਿਆਂ ਨੂੰ ਜਿਵੇਂ ਹੀ ਸੂਚਨਾ ਮਿਲੀ, ਉਹ ਸਿਵਲ ਹਸਪਤਾਲ ਪਹੁੰਚ ਗਏ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਦੋਨੋਂ ਕਾਰ ਸਵਾਰ ਤਰਨਤਾਰਨ ਵਿਖੇ ਧਾਰਮਿਕ ਸਥਲ ਸ਼ੇਖ ਫਤਿਹ ਬਾਬਾ ਜੀ ਦੀ ਦਰਗਾਹ ਤੇ ਖੀਰ ਚੜਾਉਣ ਜਾ ਰਹੇ ਸਨ। ਲੇਕਿਨ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਥਾਣਾ ਕੁਲਗੜ੍ਹੀ ਪੁਲਿਸ ਮੁਤਾਬਿਕ ਹਾਦਸੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਦੋਨਾਂ ਕਾਰ ਸਵਾਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮ੍ਰਿਤਕਾਂ ਦੇ ਪਰਿਵਾਰ ਵਾਲਿਆਂ ਨੂੰ ਜਿਵੇਂ ਹੀ ਸੂਚਨਾ ਮਿਲੀ ਤਾਂ ਘਰਾਂ ਵਿੱਚ ਸੱਥਰ ਵਿਛ ਗਏ ਅਤੇ ਵਿਰਲਾਪ ਸ਼ੁਰੂ ਹੋ ਗਏ। ਕੁਝ ਪਰਿਵਾਰ ਵਾਲੇ ਅਤੇ ਰਿਸ਼ਤੇਦਾਰ ਲਾਸ਼ਾਂ ਦਾ ਪੋਸਟਮਾਰਟਮ ਕਰਵਾਉਣ ਲਈ ਹਸਪਤਾਲ ਦੀ ਮੋਰਚਰੀ ਕੋਲ ਨਜ਼ਰ ਆਏ।
ਬਾਈ ਨੈਟ ਤੇ ਜੀ ਇਹਨਾਂ ਦੀ ਆਧਾਰ ਕਾਰਡ ਦੀ, ਉਹ ਤੋਂ ਮੁੰਡੇ ਨੇ ਵਿੱਚੋਂ ਕਿਸੇ ਨੇ।
ਕੀ ਲੱਗਿਆ ਪਤਾ ਜੀ?
ਬਸ ਉਹਦੇ ਤੇ ਅਸੀਂ ਤਾਂ ਆ ਗਏ, ਐਕਸੀਡੈਂਟ ਹੋ ਗਿਆ। ਸਾਨੂੰ ਤਾਂ ਇੰਨਾ ਪਤਾ ਲੱਗਿਆ, ਸਾਨੂੰ ਡੈਥ ਦਾ ਵੀ ਨਹੀਂ ਪਤਾ ਸੀ, ਸਾਨੂੰ ਤਾਂ ਆਇਆ ਪਤਾ ਲੱਗਿਆ ਵੀ ਡੈਥ ਹੋ ਗਈ ਉਹਦੀ।
ਕਾਰ 'ਚ ਕਿੰਨੇ ਜਾਣੇ ਸੀਗੇ?
ਦੋ ਜਣੇ ਹੈ ਜੀ, ਚਾਚਾ ਭਤੀਜਾ ਬਸ।
ਦੋਨਾਂ ਦੀ ਮੌਤ ਹੋ ਗਈ?
ਤੇ ਦੋਨਾਂ ਦੀ ਮੌਤ ਹੋ ਗਈ ਜੀ।
ਕਿੱਥੇ ਜਾ ਰਹੇ ਸੀ ਬਾਪੂ?
ਇਹ ਸ਼ੇਖ ਫਤਿਹ ਚੱਲੇ ਸੀ ਖੀਰ ਚੜਾਉਣ।
ਐਕਸੀਡੈਂਟ ਹੋਇਆ ਤੇ ਕਿੱਥੇ ਹੋਇਆ ਜੀ?
ਇਹ ਸਾਰਾ ਬਲੂਰ ਦੇ ਨਹਿਰ ਦੇ ਲਾਗੇ ਹੋਇਆ, ਸੋਕੜ ਨਹਿਰ ਦੇ ਲਾਗੇ। ਇੱਧਰੋਂ ਟਰਾਲਾ ਆ ਰਿਹਾ ਸੀ ਜੀਰੇ ਤੋਂ, ਇਹ ਇੱਧਰੋਂ ਜਾ ਰਹੇ ਸੀ ਫਿਰੋਜ਼ਪੁਰ ਤੋਂ। ਇਹ ਕਰੇ ਕਹਿਣ ਦੇ ਮੁਤਾਬਕ ਸ਼ੇਖ ਫਤਿਹ ਖੀਰ ਲੈ ਕੇ ਚੱਲੇ ਸੀ ਦੋ ਜਣੇ ਹੀ, ਤੇ ਉਹ ਇਹਨਾਂ ਦੀ ਗੱਡੀ ਕ੍ਰਾਸ ਕਰਨ ਲੱਗਿਆ ਪਤਾ ਨਹੀਂ ਕੀ ਹੋਇਆ ਤੇ
ਕੋਈ ਸਪੀਡ ਤੇਜ਼ ਸੀ ਜਾਂ?
ਸ਼ਾਇਦ ਇਹ ਆਪਾਂ ਕਹਿ ਨਹੀਂ ਸਕਦੇ, ਅਸੀਂ ਤਾਂ ਕਿਉਂ ਬਾਅਦ ਚ ਗਏ ਹਾਂ।
ਕੀ ਕੋਈ ਜਾਨਾਂ ਬਚੀਆਂ ਕਿ?
ਨਹੀਂ ਜੀ, ਦੋਨਾਂ ਦੀ ਡੈੱਡ ਹੋ ਗਿਆ, ਦੋਨੇ ਡੈੱਡ।
ਇਹ ਦੋਨੋਂ ਕੀ ਲੱਗਦੇ ਸੀ ਆਪਸ 'ਚ?
ਇਹ ਰਿਸ਼ਤੇਦਾਰੀ ਸੀ ਵੈਸੇ।
ਕੀ ਕਾਰਵਾਈ ਹੋ ਰਹੀ ਹੈ?
ਕਾਰ ਵੀ ਵੇਖੋ।